ਕਿ ਮਨਪ੍ਰੀਤ ਸਿੰਘ ਬਾਦਲ ਐਡਮਿਟ ਨੇ, ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਤੇ ਹੁਣ ਕੰਡੀਸ਼ਨ ਕੀ ਹੈ?
ਮਨਪ੍ਰੀਤ ਵੀਰ ਜੀ ਨੂੰ ਸਵੇਰੇ ਥੋੜ੍ਹੀ ਜਿਹੀ ਘਬਰਾਹਟ ਕਹਿ ਰਹੇ ਸੀਗੇ, ਥੋੜ੍ਹਾ ਜਿਹਾ ਪੇਨ ਕਹਿ ਰਹੇ ਸੀ, ਕਹਿੰਦੇ ਮੇਰੇ ਥੋੜ੍ਹਾ ਜਿਹਾ ਪੇਨ ਜਾਂ ਜਕੜਨ ਹੈਗੀ ਹੈ। ਤਾਂ ਫਿਰ ਮੈਂ ਇੱਥੇ ਬੁਲਾ ਲਿਆ ਸੀਗਾ ਤੇ ਥੋੜ੍ਹਾ ਜਿਹਾ ECG 'ਚ ਪ੍ਰੋਬਲਮ ਆਈ ਸੀ ਤੇ ਅਸੀਂ ਐਂਜੀਓਗ੍ਰਾਫੀ ਕੀਤੀ, ਥੋੜ੍ਹੀ ਬਲੋਕੇਜ ਸੀ, ਖੋਲ੍ਹ ਦਿੱਤੀ ਹੈਗੀ ਹੈ, ਹੁਣ ਬਿਲਕੁਲ ਠੀਕ ਨੇ, ਪਰਫੈਕਟ।
ਕਿੰਨੇ ਸਟੰਟ ਪਏ ਨੇ ਡਾਕਟਰ?
ਹਾਂਜੀ।
ਕਿੰਨੇ ਸਟੰਟ ਪਏ ਨੇ? ਦੋ?
ਸਟੈਂਟ ਉਹਨਾਂ ਦੇ ਦੋ ਪਾਣੇ, ਹਾਂਜੀ, ਦੋ ਪਾਣੇ ਹਾਂਜੀ।
ਕਿ ਮੇਨ ਨਾੜੀ ਬਲੌਕੇਜ ਹੋਣ ਕਰਕੇ ਪਾਏ ਗਏ?
ਹਾਂਜੀ, ਬਲੋਕੇਜ ਸੀਗਾ, ਹਾਂਜੀ।
ਸੁਬਾਹ ਕਿੰਨੇ ਕੁ ਵਜੇ ਤੁਹਾਡੇ ਨਾਲ ਗੱਲ ਹੋਈ ਹੈ ਜੀ ਜਦੋਂ?
ਮੇਰੇ ਨਾਲ ਸਵੇਰੇ 10 ਕੁ ਵਜੇ।
ਅੱਛਾ, ਠੀਕ ਹੈ।
ਡਾਕਟਰ ਸਾਹਿਬ, ਕੋਈ ਪਹਿਲਾਂ ਵੀ ਇਹਨਾਂ ਨੂੰ ਕੋਈ ਪ੍ਰੋਬਲਮ?
ਨਹੀਂ, ਕੋਈ ਪ੍ਰੋਬਲਮ ਨਹੀਂ,
ਅੱਛਾ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਉਹਨਾਂ ਤਰ੍ਹਾਂ ਦੀ।
ਹੁਣ ਤੱਕ ਕੀ ਕੀ ਸਾਹਮਣੇ ਆਈ ਤੁਹਾਨੂੰ ਮੈਡੀਕਲ ਜਿਹੜੀਆਂ ਤੁਸੀਂ ਰਿਪੋਰਟਸ ਚੈੱਕ ਕੀਤੀਆਂ ਹੈ?
ਕੁਝ ਨਹੀਂ, ਰੂਟੀਨ 'ਚ ਜਿੱਦਾਂ ਮਾਈਨਰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ। It was a minor problem.
ਠੀਕ ਹੈ। ਠੀਕ ਹੈ ਜੀ।
ਨਾੜੀ 'ਚ ਇੱਕ ਥੋੜ੍ਹਾ ਜਿਹਾ ਕਲੌਟ ਜਿਹਾ ਸੀਗਾ, ਬਲੋਕੇਜ ਸੀਗੀ, ਅਸੀਂ ਖੋਲ੍ਹ ਦਿੱਤੀ ਹੈਗੀ ਹੈ।
ਠੀਕ ਹੈ।
Perfectly all right, he is absolutely stable.
ਕੀ ਕਦੋਂ ਤੱਕ ਸਰ ਡਿਸਚਾਰਜ ਕਦੋਂ ਹੋਣੀ ਕੀ ਹੋ
ਕਿੰਨੇ ਪਰਸੈਂਟ ਬਲੌਕ ਸੀ?
ਡਿਸਚਾਰਜ ਛੇਤੀ ਕਰ ਦਾਂਗੇ ਜੀ ਇਹਨਾਂ ਨੂੰ, ਇੱਕ ਦੋ ਦਿਨਾਂ 'ਚ ਹੀ ਕਰ ਦਾਂਗੇ ਡਿਸਚਾਰਜ।
ਡਾਕਟਰ ਸਾਹਿਬ, ਜੇ ਗੱਲ ਕਰੀਏ ਫਿਟਨੈਸ ਦੀ ਤਾਂ ਉਹਨਾਂ ਤੋਂ ਤਾਂ ਬਹੁਤ ਜ਼ਿਆਦਾ ਆਪਦੀ ਜਿਹੜੀ ਹੈ ਸਿਹਤ ਪੱਖੋਂ ਵੀ ਠੀਕ ਨੇ, ਤਾਂ ਫਿਰ ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ?
ਆਪਾਂ ਰੂਟੀਨ 'ਚ ਦੇਖਦੇ ਹਾਂ ਵੀਰ ਜੀ, ਇਹ ਕੋਈ ਕਾਰਨ ਨਾ ਤਾਂ ਕਿਸੇ ਨੂੰ ਪਤਾ ਹੈ, ਜਿਹਨੂੰ ਪ੍ਰੋਬਲਮ ਆਣੀ ਆ ਜਾਂਦੀ ਹੈ। ਘਰੇ ਬੈਠੇ ਚੰਗੇ ਬੰਦੇ ਨੇ, ਫਿੱਟ ਬੰਦੇ ਨੂੰ, ਐਥਲੀਟ ਨੂੰ, ਅਸੀਂ ਤਾਂ ਦੇਖਦੇ ਹਾਂ ਜਿਹੜੇ ਬੰਦੇ 10-10 ਕਿਲੋਮੀਟਰ ਰਨਿੰਗ ਕਰਦੇ ਆ, ਫੌਜੀਆਂ ਨੂੰ ਪ੍ਰੋਬਲਮ ਆ ਜਾਂਦੀ ਹੈ। So there are multiple reasons, ਉਹਨਾਂ ਦੀ ਡਿਟੇਲ 'ਚ ਜਾਵਾਂਗੇ ਤਾਂ ਬਹੁਤ ਟਾਈਮ ਲੱਗ ਜਾਊਗਾ, ਬਟ ਆ ਜਾਂਦੀ ਹੈ ਪ੍ਰੋਬਲਮ।
ਇੱਕੋ ਨਾੜ 'ਚ ਹੀ ਪਾਏ ਨੇ ਜੀ ਦੋਨੇ ਸਟੰਟ?
ਹਾਂਜੀ।
ਡਾਕਟਰ ਸਾਹਿਬ,
ਅੱਛਾ, ਕਿੰਨੇ ਪਰਸੈਂਟ ਬਲੌਕ ਸੀ?
100% ਜੀ। ਹਾਂਜੀ।
100% ਬਲੌਕ ਸੀ।
ਡਾਕਟਰ ਸਾਹਿਬ, ਇਹ ਮਨਪ੍ਰੀਤ ਜੀ ਨੂੰ ਕੋਈ ਸਾਇਲੈਂਟ ਅਟੈਕ ਵੀ ਆਇਆ ਜਿਸ
ਹਾਂ, ਮਾਈਨਰ ਹਾਰਟ ਅਟੈਕ, ਹਾਂਜੀ।
ਆਇਆ ਸੀ।
ਹਾਂਜੀ।
ਪਰਿਵਾਰ ਦੇ ਲੋਕ ਮਿਲ ਰਹੇ?